ਹਾਂਜੀ, ਸਵਾਗਤ ਹੈ ਤੁਹਾਡੇ ਆਪਣੇ YouTube channel ਤੇ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਵੀ ਦਬਾ ਲਓ। ਅੱਜ ਆਪਾਂ ਮਹਾਵੀਰ ਸਵਾਮੀ ਜੀ ਬਾਰੇ ਪੜ੍ਹਨ ਜਾ ਰਹੇ ਹਾਂ, ਕਿਉਂਕਿ ਅੱਜ ਆਪਣੇ ਪੂਰੇ ਦੇਸ਼ ਦੇ ਵਿੱਚ mahavir swami jayanti ਮਨਾਈ ਜਾ ਰਹੀ ਹੈ। ਕਹਿਣ ਦਾ ਭਾਵ ਮਹਾਂਵੀਰ ਸਵਾਮੀ ਜੀ ਦਾ ਅੱਜ ਦਾ ਦਿਨ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈਗਾ। ਤੇ ਮਹਾਂਵੀਰ ਸਵਾਮੀ ਜੀ ਕਿਹੜੇ ਧਰਮ ਨਾਲ ਰਿਲੇਟਡ ਸੀ? ਤਾਂ ਇਹਨਾਂ ਦਾ ਜਿਹੜਾ ਸੰਬੰਧ ਆ ਉਹ ਜੈਨ ਧਰਮ ਦੇ ਨਾਲ ਆ। ਜੈਨ ਧਰਮ ਦੇ ਵਿੱਚ ਕੁੱਲ 24 ਤੀਰਥੰਕਰ ਹੋਏ ਆ, ਕਹਿਣ ਦਾ ਮਤਲਬ 24 ਗੁਰੂ ਹੋਏ ਆ, ਤੇ 24ਵੇਂ ਨੰਬਰ ਤੇ ਇਹੀ ਸੀਗੇ। ਇਹਨਾਂ ਤੋਂ ਪਹਿਲਾਂ ਅੱਗੇ 23 ਹੋਏ ਸੀਗੇ ਤੇ 24ਵੇਂ ਤੀਰਥੰਕਰ ਵਜੋਂ ਮਹਾਂਵੀਰ ਸਵਾਮੀ ਜੀ ਨੇ ਜੈਨ ਧਰਮ ਦਾ ਬਹੁਤ ਵਿਕਾਸ ਕੀਤਾ। ਜੈਨ ਧਰਮ ਨੂੰ ਬੁਲੰਦੀਆਂ ਤੇ ਲਿਆਉਣ ਦੇ ਲਈ ਬਹੁਤ ਸਾਰਾ ਕਹਿ ਲਈਏ ਕੰਮ ਕੀਤਾ, ਪ੍ਰਚਾਰ ਕੀਤਾ ਮਹਾਂਵੀਰ ਸਵਾਮੀ ਜੀ ਨੇ। ਭਾਰਤ ਦੇ ਪੁਰਾਣੇ ਧਰਮਾਂ ਦੇ ਵਿੱਚੋਂ ਇੱਕ ਪੁਰਾਣਾ ਧਰਮ ਜੈਨ ਧਰਮ ਆ, ਤੇ ਇਸ ਧਰਮ ਦੇ ਲਈ ਮਹਾਂਵੀਰ ਸਵਾਮੀ ਜੀ ਨੇ ਕਾਫੀ ਪ੍ਰਚਾਰ ਕੀਤਾ ਸੀਗਾ ਤੇ ਉਹਨਾਂ ਨੂੰ ਬੁਲੰਦੀਆਂ ਤੇ ਲਿਆਇਆ ਸੀਗਾ। ਤੇ ਹੁਣ ਆਪਾਂ ਮਹਾਂਵੀਰ ਸਵਾਮੀ ਜੀ ਦੇ ਮਹਾਂਵੀਰ ਸਵਾਮੀ ਇਸ ਧਰਮ ਦੇ ਵਿੱਚ ਆਪਾਂ ਗੱਲ ਕੀਤੀ ਆ ਵੀ ਜੈਨ ਧਰਮ ਦੇ ਵਿੱਚ ਤੀਰਥੰਕਰ ਹੋਏ ਆ। ਤੀਰਥੰਕਰ ਦਾ ਮਤਲਬ ਮੋਕਸ਼ ਪ੍ਰਾਪਤ ਕਰਨ ਵਾਲਾ। ਜਿੰਨੇ ਵੀ ਇਸ ਦੇ ਧਰਮ ਦੇ ਗੁਰੂ ਹੋਏ ਆ ਉਹ ਗਿਣਤੀ 'ਚ 24 ਹੋਏ ਆ ਤੇ 24ਵੇਂ ਤੀਰਥੰਕਰ ਮਹਾਂਵੀਰ ਸਵਾਮੀ ਹੋਏ ਆ। ਵੀ ਉਹ ਭਗਤੀ ਕਰਦੇ ਸੀ, ਤਪੱਸਿਆ ਕਰਦੇ ਸੀਗੇ, ਤੇ ਉਹਦਾ ਮਤਲਬ ਕੀ ਹੁੰਦਾ ਜੀ? ਪੰਜੇ ਗਿਆਨ ਇੰਦਰੀਆਂ ਤੇ ਕਾਬੂ ਪਾਉਣਾ। ਤੇ ਪਹਿਲਾ ਤੀਰਥੰਕਰ ਕੌਣ ਸੀ? ਰਿਸ਼ਭਦੇਵ ਸੀ, ਜਾਂ ਕਹਿ ਲਈਏ ਜੈਨ ਧਰਮ ਦਾ ਮੋਢੀ ਕੌਣ ਸੀਗਾ? ਜੈਨ ਧਰਮ ਦੇ ਮੋਢੀ ਕੌਣ ਸੀਗੇ ਜੀ? ਰਿਸ਼ਭਦੇਵ। ਉਹਨਾਂ ਦਾ ਜਿਹੜਾ ਚਿੰਨ੍ਹ ਸੀ ਉਹ ਸਾਂਢ ਜਾਂ ਬੈਲ ਸੀਗਾ। 23ਵੇਂ ਤੀਰਥੰਕਰ ਹੋਏ ਆ ਪਾਰਸ਼ਵਨਾਥ ਤੇ 24ਵੇਂ ਤੀਰਥੰਕਰ ਹੋਏ ਸੀ ਮਹਾਂਵੀਰ ਸਵਾਮੀ ਜੀ। ਠੀਕ ਹੈ ਜੀ, ਸਵਾਮੀ 24ਵੇਂ ਤੀਰਥੰਕਰ ਹੋਏ ਆ। ਇਹਨਾਂ ਨੇ ਹੀ ਜੈਨ ਧਰਮ ਦਾ ਸਭ ਤੋਂ ਵੱਧ ਪ੍ਰਚਾਰ ਕੀਤਾ, ਪ੍ਰਫੁੱਲਤ ਕੀਤਾ, ਪੂਰੇ ਦੇਸ਼ ਦੇ ਵਿੱਚ ਜੈਨ ਧਰਮ ਨੂੰ ਫੈਲਾਇਆ ਸੀਗਾ। ਤੇ ਹੁਣ ਆਪਾਂ ਪੜ੍ਹਦੇ ਹਾਂ ਜੀ ਮਹਾਂਵੀਰ ਸਵਾਮੀ ਜੀ ਦਾ ਜਨਮ। ਮਹਾਂਵੀਰ ਸਵਾਮੀ ਜੀ ਦਾ ਜਨਮ ਕਦੋਂ ਹੋਇਆ? 540 ਦੇ ਵਿੱਚ, 540 BC, ਮਤਲਬ ਈਸਾ ਪੂਰਬ ਦੇ ਵਿੱਚ। 99 BC ਵੀ ਲਿਖਦੀਆਂ ਨੇ, ਪਰ ਇਹ ਜਿਹੜਾ ਇਹ ਡਾਟਾ ਇਹ 540 BC ਚ, ਤੇ ਆਪਣੇ ਪੰਜਾਬ ਬੋਰਡ ਦੇ ਵਿੱਚ 599 ਆਉਂਦਾ ਗਾ। 540 BC ਦੇ ਵਿੱਚ ਕਿੱਥੇ ਹੋਇਆ ਜੀ? ਕੁੰਡਲਗ੍ਰਾਮ ਜਾਂ ਕੁੰਡਗ੍ਰਾਮ, ਬਿਹਾਰ ਦੇ ਵਿੱਚ ਇਹਨਾਂ ਦਾ ਜਨਮ ਹੋਇਆ। ਸਵਾਮੀ ਜੀ ਦਾ ਜਨਮ 540 ਈਸਾ ਪੂਰਬ ਕੁੰਡਲਗ੍ਰਾਮ ਬਿਹਾਰ ਦੇ ਵਿੱਚ ਇਹਨਾਂ ਦਾ ਜਨਮ ਹੋਇਆ। ਇਹਨਾਂ ਦੇ ਪਿਤਾ ਦਾ ਨਾਂ ਸੀ ਸਿਧਾਰਥ ਤੇ ਮਾਤਾ ਦਾ ਨਾਮ ਸੀਗਾ ਜੀ ਤ੍ਰਿਸ਼ਲਾ, ਤੇ ਉਹਨਾਂ ਦਾ ਸੰਬੰਧ ਸੀ ਅੱਗੇ ਲਿੱਛਵੀ ਵੰਸ਼ ਦੇ ਨਾਲ। ਵੀ ਜਿਹੜੀ ਤ੍ਰਿਸ਼ਲਾ ਸੀ, ਤ੍ਰਿਸ਼ਲਾ ਦਾ ਜਿਹੜਾ ਸੰਬੰਧ ਸੀ ਉਹ ਲਿੱਛਵੀ ਵੰਸ਼ ਦੇ ਨਾਲ ਸੀ। ਕਹਿਣ ਦਾ ਮਤਲਬ ਕਿ ਲਿੱਛਵੀ ਵੰਸ਼ ਦੇ ਵਿੱਚ ਸੀਗੇ, ਉਹਨਾਂ ਦੇ ਘਰ ਸੀਗੇ। ਤੇ ਮਹਾਂਵੀਰ ਸਵਾਮੀ ਜੀ ਦਾ ਬਚਪਨ ਦਾ ਨਾਮ ਕੀ ਰੱਖਿਆ ਗਿਆ? ਤੇ ਬਚਪਨ ਦਾ ਨਾਮ ਰੱਖਿਆ ਗਿਆ ਵਰਧਮਾਨ। ਵਰਧਮਾਨ ਦਾ ਮਤਲਬ ਹੁੰਦਾ ਜੀ ਸੁਭਾਗਾਂ ਵਾਲਾ, ਸੁਭਾਗ। ਵੀ ਜਦੋਂ ਮਹਾਂਵੀਰ ਸਵਾਮੀ ਜੀ ਦਾ ਜਨਮ ਹੋਇਆ ਤੇ ਇਹਦੇ ਉਸ ਦੇ ਮਤਲਬ ਉਸ ਸਮੇਂ ਭਰਪੂਰ ਅਨਾਜ ਹੋਇਆ, ਫਸਲਾਂ ਹੋਈਆਂ ਤੇ ਸੁਭਾਗਾਂ ਭਰਿਆ ਇਹਨੂੰ ਕਿਹਾ ਗਿਆ, ਤਾਂ ਵਰਧਮਾਨ। ਮਹਾਂਵੀਰ ਸਵਾਮੀ ਜੀ ਦਾ ਬਾਅਦ ਚ ਵਿਆਹ ਹੋਇਆ ਤੇ ਉਹਨਾਂ ਤੇ ਫਿਰ ਉਹਨਾਂ ਪੁੱਤਰੀ ਹੋਈ ਤੇ ਪੁੱਤਰੀ ਦਾ ਨਾਂ ਰੱਖਿਆ ਦਰਸ਼ਨਾ, ਪ੍ਰਿਆ ਦਰਸ਼ਨਾ।
ਬਾਅਦ ਵਿਆਹ ਤੋਂ ਕੁਝ ਸਮਾਂ ਬਾਅਦ ਫਿਰ ਮਹਾਂਵੀਰ ਸਵਾਮੀ ਜੀ ਨੇ ਘਰ ਛੱਡਣ ਦਾ ਫੈਸਲਾ ਕਰ ਲਿਆ। ਉਹਨਾਂ ਦੀ ਉਮਰ 30 ਸਾਲ ਸੀਗੀ। ਫਿਰ ਘਰ ਦਾ ਤਿਆਗ, ਮਹਾਂਵੀਰ ਸਵਾਮੀ ਜੀ ਨੇ ਉਹਨਾਂ ਨੇ ਘਰ ਦਾ ਤਿਆਗ ਕੀਤਾ ਕਿਉਂਕਿ ਉਹਨਾਂ ਨੇ ਜੰਗਲਾਂ 'ਚ ਜਾਣਾ ਸੀ, ਤਪੱਸਿਆ ਕਰਨੀ ਸੀਗੀ। ਮਾਤਾ ਪਿਤਾ ਸੀ ਤਾਂ ਵੱਡਾ ਭਰਾ ਸੀ ਨੰਦੀ ਵਰਧਨ। ਨੰਦੀ ਵਰਧਨ ਆਗਿਆ ਲੈ ਕੇ ਘਰ ਤਿਆਗਿਆ ਜਾਂ ਘਰ ਛੱਡ ਦਿੱਤਾ। ਜਿਹੜਾ ਉਹਨਾਂ ਨੇ ਘਰ ਛੱਡਣ ਵੇਲੇ ਬਸਤਰ ਪਹਿਨਿਆ ਸੀ, ਧਾਰਨ ਕੀਤਾ ਸੀ, ਲਗਭਗ 13 ਮਹੀਨੇ ਬਾਅਦ ਉਹ ਬਸਤਰ ਦਾ ਉਹਨਾਂ ਨੇ ਤਿਆਗ ਕੀਤਾ ਸੀਗਾ। ਬਸਤਰ ਤਿਆਗ ਤੇ ਉੱਥੇ ਉਹ ਬਿਨਾਂ ਕੱਪੜਿਆਂ ਤੋਂ ਨੰਗੇ ਰਹਿਣ ਲੱਗੇ ਸੀਗੇ। ਸਰੀਰ ਨੂੰ ਕਸ਼ਟ ਦਿੱਤੇ, ਜੰਗਲ 'ਚ ਗਏ, ਤਪੱਸਿਆ ਕਰਨ ਲੱਗੇ, ਸਰੀਰ ਨੂੰ ਕਸ਼ਟ ਦੇਣ ਲੱਗੇ। ਫਿਰ ਇਹਨਾਂ ਨੂੰ ਗਿਆਨ ਦੀ ਪ੍ਰਾਪਤੀ ਕਦੋਂ ਹੁੰਦੀ ਆ? ਗਿਆਨ ਦੀ ਪ੍ਰਾਪਤੀ ਲਗਭਗ 12 ਸਾਲ 6 ਮਹੀਨੇ 15 ਦਿਨ, ਸਾਢੇ ਕੁ 12 ਸਾਲ ਇਹਨਾਂ ਨੇ ਕੀ ਕੀਤੀ, ਉੱਥੇ ਤਪੱਸਿਆ ਕੀਤੀ, ਜੰਗਲ ਦੇ ਵਿੱਚ ਰਹਿ ਕੇ ਸਰੀਰ ਨੂੰ ਕਸ਼ਟ ਦਿੱਤੇ, ਤਪੱਸਿਆ ਕੀਤੀ। ਤਪੱਸਿਆ ਤੋਂ ਬਾਅਦ ਫਿਰ ਇਹਨਾਂ ਨੂੰ ਗਿਆਨ ਹੋਈ, ਗਿਆਨ ਦੀ ਪ੍ਰਾਪਤੀ ਹੋਈ। ਕਿਹੜੇ ਰੁੱਖ ਹੇਠ? ਸਾਲ ਦੇ ਰੁੱਖ ਹੇਠ ਬੈਠ ਕੇ ਇਹਨਾਂ ਨੇ ਗਿਆਨ ਕੈਵੱਲਿਆ। ਬੜਾ ਮੇਨ ਆ ਵੀ ਕੈਵੱਲਿਆ ਜਿਹੜਾ ਸ਼ਬਦ ਆ ਕਿਹੜੇ ਧਰਮ ਨਾਲ ਜੁੜਿਆ ਹੋਇਆ? ਕੈਵੱਲਿਆ ਸ਼ਬਦ ਜੁੜਿਆ ਜੀ ਜੈਨ ਧਰਮ ਦੇ ਨਾਲ। ਕੈਵੱਲਿਆ ਦਾ ਮਤਲਬ ਹੁੰਦਾ ਵੀ ਪੂਰਨ ਜਾਂ ਕਹਿ ਲਈਏ ਸੰਪੂਰਨ ਗਿਆਨ ਹਾਸਲ ਕਰ ਲੈਣਾ। ਤੇ ਗਿਆਨ ਪ੍ਰਾਪਤੀ ਤੋਂ ਬਾਅਦ ਜਾਂ ਕੈਵੱਲਿਆ ਦੀ ਪ੍ਰਾਪਤੀ ਤੋਂ ਬਾਅਦ ਇਹ ਜਿੰਨ ਕਹਾਈ। ਜਿੰਨ ਦਾ ਮਤਲਬ ਹੁੰਦਾ ਜੇਤੂ, ਵੀ ਜਿਹੜਾ ਬੰਦਾ ਪੰਜੇ ਗਿਆਨ ਇੰਦਰੀਆਂ ਤੇ ਕਾਬੂ ਪਾ ਲੈਂਦਾ ਗਾ, ਜਿਹਨੂੰ ਸਾਰੇ ਬ੍ਰਹਿਮੰਡ ਦਾ ਗਿਆਨ ਆ ਜੇ, ਉਹ ਮਤਲਬ ਜਿੱਤ ਚੁੱਕਿਆ ਗਾ, ਜੇਤੂ ਬਣ ਚੁੱਕਿਆ ਗਾ। ਇਸੇ ਹੁਣ ਜੇਤੂ ਤੋਂ ਜਿੰਨ ਜਾਂ ਕਹਿ ਲਈਏ ਜਿੰਨ ਤੋਂ ਅੱਗੇ ਜੈਨ ਬਣ ਗਏ ਸੀਗੇ। ਇਹ ਜਿੰਨ ਕਹਾਏ ਸੀ ਗਿਆਨ ਪ੍ਰਾਪਤੀ ਤੋਂ ਬਾਅਦ। ਜਿੰਨ, ਜਿੰਨ ਦਾ ਮਤਲਬ ਜੇਤੂ। ਤੇ ਕੈਵੱਲਿਆ ਦੀ ਪ੍ਰਾਪਤੀ ਭਾਵ ਸੰਪੂਰਨ ਬ੍ਰਹਿਮੰਡ ਦਾ ਸੰਪੂਰਨ ਗਿਆਨ ਹਾਸਲ ਕਰਨਾ। ਇਹਨਾਂ ਨੇ ਮਤਲਬ ਕੈਵੱਲਿਆ ਦੀ ਪ੍ਰਾਪਤੀ ਕਰ ਲਈ, ਗਿਆਨ ਹਾਸਲ ਕਰ ਲਿਆ ਸੀਗਾ। ਤੇ ਮਹਾਂਵੀਰ, ਇਹ ਤੋਂ ਬਾਅਦ ਇਹਨਾਂ ਦਾ ਨਾਮ ਮਹਾਂਵੀਰ ਵੀ ਪੈਂਦਾ, ਤੇ ਮਹਾਂਵੀਰ ਦਾ ਮਤਲਬ ਹੁੰਦਾ ਮਹਾਨ ਯੋਧਾ। ਤੇ ਗਿਆਨ ਪ੍ਰਾਪਤੀ ਦੇ ਪਿੱਛੋਂ ਫਿਰ ਮਹਾਂਵੀਰ ਸਵਾਮੀ ਜੀ ਨੇ ਪਾਵਾਪੁਰੀ ਦੇ ਵਿੱਚ ਜੈਨ ਸੰਘ ਦੀ ਸਥਾਪਨਾ ਕੀਤੀ ਸੀਗੀ। ਠੀਕ ਹੈ ਜੀ। ਮਹਾਂਵੀਰ ਸਵਾਮੀ ਨੇ ਫਿਰ ਆਪਦਾ ਕੇਂਦਰ ਕਿੱਥੇ ਸਥਾਪਿਤ ਕੀਤਾ, ਜਿੱਥੇ ਉਹਨਾਂ ਨੇ ਪ੍ਰਚਾਰ ਕਰਨਾ ਸੀਗਾ, ਉਹ ਪਾਵਾਪੁਰੀ ਦੇ ਵਿੱਚ ਉਹਨਾਂ ਨੇ ਸਥਾਪਿਤ ਕੀਤਾ ਸੀ। ਉਸ ਤੋਂ ਬਾਅਦ ਦੇਹਾਂਤ ਪੜ੍ਹਦੇ ਹਾਂ। 468 BC ਦੇ ਵਿੱਚ ਪਾਵਾਪੁਰੀ ਪਟਨਾ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ, ਦੇਹਾਂਤ ਹੋ ਗਿਆ ਸੀ 468 BC ਦੇ ਵਿੱਚ। 540 ਸਾਲ ਚੱਲਦੇ ਆ, 540 ਤੋਂ ਹੇਠਾਂ ਆਈ ਗਏ ਪੁੱਠੇ ਸਾਲ ਚੱਲਦੇ ਆ, ਲਗਭਗ 72 ਸਾਲ ਦੀ ਉਮਰ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ। 468 BC ਚ ਉਹਨਾਂ ਦੀ ਡੈਥ ਹੋ ਗਈ। ਮਹਾਂਵੀਰ ਦੀ ਮੌਤ ਤੋਂ ਬਾਅਦ ਜੈਨ ਸੰਘ ਦਾ ਜਿਹੜਾ ਪ੍ਰਧਾਨ ਆ ਉਹ ਸੁਧਰਮਨ ਬਣਿਆ ਸੀ। ਸੁਧਰਮਨ, ਉਹਦਾ ਨਾਂ ਸੀ ਸੁਧਰਮਨ ਜੀ। ਤੇ ਮਹਾਂਵੀਰ ਸਵਾਮੀ ਜੀ ਦੇ ਮੌਲਿਕ ਸਿਧਾਂਤ, ਜਿੰਨੇ ਵੀ ਉਹਨਾਂ ਦੇ ਸਿੱਖਿਆਵਾਂ ਸੀ, ਮੌਲਿਕ ਸਿਧਾਂਤ ਸੀ, ਉਹ 14 ਪ੍ਰਾਚੀਨ ਗ੍ਰੰਥਾਂ ਦੇ ਵਿੱਚ ਸੀਗੇ ਤੇ ਜਿਨ੍ਹਾਂ ਨੂੰ ਪੂਰਬ ਕਹਿੰਦੇ ਸੀਗੇ। ਇਸ ਤਰ੍ਹਾਂ ਮਹਾਂਵੀਰ ਸਵਾਮੀ ਜੀ ਦੀ ਜਿਹੜੀ ਭਿਕਸ਼ੂਣੀ ਸੰਘ ਸੀ, ਮਤਲਬ ਜੈਨ ਧਰਮ ਦੇ ਵਿੱਚ ਜਿਹੜੇ ਭਿਕਸ਼ੂ ਤੇ ਭਿਕਸ਼ੂਣੀਆਂ, ਭਿਕਸ਼ੂ ਕੌਣ ਸੀ? ਜਿਹੜੇ ਜੈਨ ਧਰਮ ਅਪਣਾਉਣਾ ਚਾਹੁੰਦੇ ਨੇ ਘਰ-ਬਾਰ ਛੱਡ ਕੇ, ਉਹ ਉੱਥੇ ਜੈਨ ਧਰਮ ਦਾ ਜਿਹੜਾ ਕੋਈ ਸੰਘ ਬਣਿਆ ਹੋਇਆ, ਕੇਂਦਰ ਬਣਿਆ, ਉੱਥੇ ਆ ਕੇ ਰਹਿੰਦੇ ਸੀਗੇ। ਤੇ ਇਸ ਤਰ੍ਹਾਂ ਕੁੜੀਆਂ ਲਈ, ਔਰਤਾਂ ਲਈ ਵੀ ਇੱਕ ਸੰਘ ਬਣਿਆ ਸੀ, ਉਹ ਅਲੱਗ ਰਹਿੰਦੀਆਂ ਸੀਗੀਆਂ ਜਿਨ੍ਹਾਂ ਨੇ ਜੈਨ ਧਰਮ ਅਡਾਪਟ ਕੀਤਾ ਸੀਗਾ। ਤੇ ਉਹ ਜਿਹੜੇ ਭਿਕਸ਼ੂਣੀਆਂ ਕਹਿੰਦੇ ਸੀ, ਤੇ ਭਿਕਸ਼ੂਣੀ ਸੰਘ ਦੀ ਜਿਹੜੀ ਪ੍ਰਧਾਨ ਸੀ ਉਹ ਚੰਦਨਾ ਸੀਗੀ ਜੀ। ਉਹ ਚੰਦਨਾ ਉਹਨਾਂ ਦੀ ਉੱਥੇ ਪ੍ਰਧਾਨ ਰਹੀ ਆ।
ਅੱਗੇ ਜੈਨ ਧਰਮ ਨੂੰ ਸਭ ਤੋਂ ਜ਼ਿਆਦਾ ਚਾਲੁਕਿਆ, ਗੁਜਰਾਤ ਦੇ ਜਿਹੜੇ ਚਾਲੁਕਿਆ ਰਾਜੇ ਸੀ ਉਹਨਾਂ ਨੇ ਅਪਣਾਇਆ ਸੀਗਾ। ਅੰਤਮ ਦੇ ਵਿੱਚ ਕਿਹੜੇ ਰਾਜਿਆਂ ਨੇ ਇਹ ਅਪਣਾਇਆ ਸੀਗਾ? ਇਹ ਗੁਜਰਾਤ ਦੇ ਚਾਲੁਕਿਆ ਰਾਜੇ ਸੀ। ਜਿੰਨੇ ਵੀ ਜੈਨੀ ਨੇ ਜੈਨ ਧਰਮ ਨੂੰ ਮੰਨਦੇ ਆ, ਉਹ ਨੰਗੇ ਪੈਰ ਤੁਰ ਤੇ ਪੱਟੀ ਬੰਨ੍ਹਦੇ ਆ ਤੇ ਪਾਣੀ ਪੁਣ ਕੇ ਪੀਂਦੇ ਆ, ਕਿਉਂਕਿ ਉਹ ਕੀ ਚਾਹੁੰਦੇ ਆ ਵੀ ਸਾਥੋਂ ਕੋਈ ਕਿਸੇ ਜੀਵ ਦੀ ਹੱਤਿਆ ਨਾ ਹੋ ਜੇ। ਇਸੇ ਕਰਕੇ ਉਹ ਜੋ ਤੁਰਦੇ ਆ, ਸੜਕਾਂ 'ਤੇ ਤੁਰਦੇ ਆ ਤਾਂ ਨੰਗੇ ਪੈਰ ਤੁਰਦੇ ਆ, ਕੋਈ ਪੈਰ 'ਚ ਚੱਪਲ ਨਹੀਂ ਹੁੰਦੀ, ਕੋਈ ਬੂਟ ਨਹੀਂ ਹੁੰਦਾ, ਮੂੰਹ 'ਤੇ ਪੱਟੀ ਬੰਨੀ ਹੁੰਦੀ ਆ ਵੀ ਆਪਾਂ ਸਾਹ ਲੈਂਦੇ ਆ, ਆਕਸੀਜਨ ਜਾਂਦੀ ਆ ਕੋਈ ਅੰਦਰ ਆਪਣੇ ਕੀਟਾਣੂ ਨੂੰ ਚੱਲ ਜੇ, ਪਾਣੀ ਵੀ ਪੁਣ ਕੇ ਪੀਂਦੇ ਆ। ਤੇ ਹੁਣ ਇਹੀ ਨਾਅਰਾ ਸੀਗਾ ਜਾਂ ਇਹੀ ਉਹਨਾਂ ਦਾ ਕਹਿ ਲਈਏ ਕਹਿਣਾ ਸੀ ਮਹਾਂਵੀਰ ਸਵਾਮੀ ਦਾ, ਸਾਰਿਆਂ ਲਈ ਜੀਵਨ ਪਿਆਰਾ ਆ। ਇਹ ਮਹਾਂਵੀਰ ਸਵਾਮੀ ਦਾ ਵੀ ਜਿੰਨੇ ਵੀ ਇੱਥੇ ਧਰਤੀ 'ਤੇ ਜੀਵ ਆਉਂਦੇ ਆ, ਸਾਰੇ ਜੀਵ ਜਿਉਣਾ ਚਾਹੁੰਦੇ ਨੇ, ਸਾਰਿਆਂ ਲਈ ਜੀਵਨ ਪਿਆਰਾ ਹੈ। ਫਿਰ ਮਹਾਂਵੀਰ ਸਵਾਮੀ ਜੀ ਨੇ ਆਪਣਾ ਪਹਿਲਾ ਉਪਦੇਸ਼ ਕਿੱਥੇ ਦਿੱਤਾ ਸੀਗਾ? ਤਾਂ ਮਹਾਂਵੀਰ ਸਵਾਮੀ ਨੇ ਪਹਿਲਾ ਉਪਦੇਸ਼ ਰਾਜਗ੍ਰਹਿ, ਰਾਜਗ੍ਰਹਿ ਦੇ ਵਿੱਚ, ਇਹ ਮਗਧ ਦੀ ਰਾਜਧਾਨੀ ਸੀ ਰਾਜਗ੍ਰਹਿ, ਉੱਥੇ ਇਹਨਾਂ ਨੇ ਦਿੱਤਾ ਸੀ। ਇੱਕ ਖਾਸ ਗੱਲ ਇਹ ਵੀ ਆ ਵੀ ਇਹਨਾਂ ਨੇ ਕਿਹੜੀ ਭਾਸ਼ਾ ਦਾ ਪ੍ਰਯੋਗ ਕੀਤਾ ਸੀ? ਇਹਨਾਂ ਨੇ ਕੀਤਾ ਸੀ ਪ੍ਰਾਕ੍ਰਿਤ ਭਾਸ਼ਾ ਸੀ, ਦੇਸੀ ਭਾਸ਼ਾ ਸੀ, ਹਰੇਕ ਬੰਦਾ ਬੋਲ ਸਕਦਾ ਸੀਗਾ, ਪੜ੍ਹ ਸਕਦਾ ਸੀਗਾ, ਕਿਉਂਕਿ ਉਸ ਵਕਤ ਜਦੋਂ ਮਹਾਂਵੀਰ ਸਵਾਮੀ ਜੀ ਆਏ ਆ ਦੁਨੀਆ ਦੇ ਵਿੱਚ, ਉਹਨਾਂ ਨੇ ਜੈਨ ਧਰਮ ਨੂੰ ਅੱਗੇ ਤੋਰਿਆ, ਉਸ ਸਮੇਂ ਸੰਸਕ੍ਰਿਤ ਜਿਹੜੀ ਭਾਸ਼ਾ ਦਾ ਬੋਲਚਾਲਾ ਜ਼ਿਆਦਾ ਸੀਗਾ। ਸੰਸਕ੍ਰਿਤ ਹਰੇਕ ਬੰਦੇ ਨੂੰ ਸਮਝ ਨਹੀਂ ਆਉਂਦੀ ਸੀ, ਹਰੇਕ ਬੰਦੇ ਤੋਂ ਪੜ੍ਹੀ ਨਹੀਂ ਜਾਂਦੀ ਸੀਗੀ। ਇਸੇ ਕਰਕੇ ਮਹਾਂਵੀਰ ਸਵਾਮੀ ਨੇ ਆਪਣਾ ਜਿਹੜਾ ਮਤਲਬ ਧਰਮ ਦਾ ਪ੍ਰਚਾਰ, ਆਪਣੀਆਂ ਸਿੱਖਿਆਵਾਂ ਨੂੰ ਪ੍ਰਾਕ੍ਰਿਤਕ ਭਾਸ਼ਾ ਦੇ ਵਿੱਚ ਉਹਨਾਂ ਨੇ ਬਿਆਨ ਕੀਤਾ ਸੀਗਾ, ਲੋਕਾਂ ਨੂੰ ਸਮਝਾਇਆ ਸੀ, ਆਪਣੇ ਉਪਦੇਸ਼ ਪ੍ਰਾਕ੍ਰਿਤ ਭਾਸ਼ਾ ਦੇ ਵਿੱਚ ਦਿੱਤੇ ਸੀਗੇ। ਤੇ ਪਹਿਲਾ ਅਨੁਯਾਈ ਬਣਿਆ ਸੀਗਾ ਜੀ। ਹੁਣ ਕਹਿ ਲਈਏ ਵੀ ਉਹਨਾਂ ਦਾ ਪਹਿਲਾ ਚੇਲਾ ਕਿਹੜਾ ਬਣ ਗਿਆ, ਉਹਦਾ ਨਾਂ ਸੀ, ਇਹੀ ਜਮਾਲੀ ਬਾਅਦ ਚ ਮਹਾਂਵੀਰ ਸਵਾਮੀ ਦਾ ਜਵਾਈ ਵੀ ਬਣ ਜਾਂਦਾ ਗਾ, ਕਿਉਂਕਿ ਮਹਾਂਵੀਰ ਸਵਾਮੀ ਜੀ ਦੇ ਇੱਕ ਪੁੱਤਰੀ ਆ ਪ੍ਰਿਆ ਦਰਸ਼ਨਾ, ਉਹਨਾਂ ਦਾ ਮਤਲਬ ਵਿਆਹ ਹੋ ਜਾਂਦਾ ਗਾ ਜਮਾਲੀ ਦੇ ਨਾਲ। ਤਾਂ ਪਹਿਲਾ ਜਿਹੜਾ ਚੇਲਾ ਇਹਨਾਂ ਦਾ ਉਹ ਜਮਾਲੀ। ਮਹਾਂਸਵਾਮੀ ਜੀ ਨੇ ਪੰਜ ਸਿਧਾਂਤ ਦਿੱਤੇ, ਜਿਹੜਾ ਬੰਦਾ ਭਾਈ ਜੈਨ ਧਰਮ ਅਡਾਪਟ ਕਰੂਗਾ ਉਹ ਆਹ ਪੰਜ ਸਿਧਾਂਤਾਂ ਨੂੰ ਫੋਲੋ ਕਰੂਗਾ। ਪਹਿਲਾ ਹੈਗਾ ਅਹਿੰਸਾ। ਅਹਿੰਸਾ ਹੁੰਦਾ ਗਾ ਵੀ ਲੜਾਈ ਝਗੜਾ ਨਾ ਕਰਨਾ। ਅਸੇਤਿਆ, ਅਸੇਤਿਆ ਚੋਰੀ ਨਾ ਕਰਨਾ। ਸੱਚ ਮਤਲਬ ਸੱਚ ਬੋਲਣਾ, ਝੂਠ ਕਦੇ ਬੋਲੋ। ਅਪਰਿਗ੍ਰਹਿ, ਅਪਰਿਗ੍ਰਹਿ ਦਾ ਮਤਲਬ ਹੁੰਦਾ ਵੀ ਲੋੜ ਤੋਂ ਵੱਧ ਕੁਝ ਵੀ ਇਕੱਠਾ ਨਾ ਕਰਨਾ, ਵੀ ਜਿੰਨੀ ਤੁਹਾਨੂੰ ਲੋੜ ਆ, ਕੋਈ ਪੈਸੇ ਦੀ ਲੋੜ ਆ ਉਨੇ ਰੱਖੋ, ਵੱਧ ਆ ਤਾਂ ਵੰਡ ਦਿਓ। ਤੁਹਾਡੇ ਕੋਲ ਖਾਣ ਦੀ ਚੀਜ਼ ਜਿੰਨੀ ਤੁਹਾਨੂੰ ਚਾਹੀਦੀ ਉਨੀ ਰੱਖੋ, ਬਾਅਦ ਜੇ ਜ਼ਿਆਦਾ ਗਈ ਉਹਨੂੰ ਵੰਡ ਦਿਓ, ਵੀ ਲੋੜ ਤੋਂ ਜ਼ਿਆਦਾ ਕੁਝ ਵੀ ਇਕੱਠਾ ਨਾ ਕਰਨਾ। ਤੇ ਪੰਜਵਾਂ ਆ ਗਿਆ ਬ੍ਰਹਮਚਾਰੀ। ਜਿਹੜਾ ਤੁਹਾਡਾ ਜੀਵਨ ਆ ਉਹ ਬ੍ਰਹਮਚਾਰੀ ਰਹਿ ਕੇ ਤੁਸੀਂ ਗ੍ਰੰਥ ਪੜ੍ਹ ਕੇ ਧਰਮ ਦੇ ਮੁਤਾਬਕ ਚੱਲ ਕੇ ਵੀ ਆਪਣਾ ਜਿਹੜਾ ਜੀਵਨ ਆ ਉਹ ਬ੍ਰਹਮਚਾਰੀ ਢੰਗ ਨਾਲ ਜਿਓ। ਇਹ ਪੰਜ ਸਿਧਾਂਤ ਦਿੱਤੇ ਸੀਗੇ ਮਹਾਂਵੀਰ ਸਵਾਮੀ ਜੀ ਨੇ। ਉਸ ਤੋਂ ਬਾਅਦ ਜੈਨ ਸੰਘ। ਜੈਨ ਸੰਘ ਤੁਹਾਨੂੰ ਦੱਸ ਹੀ ਦਿੱਤਾ, ਪਰਿਵਾਰ ਛੱਡ ਕੇ ਜਿੰਨੇ ਵੀ ਆਉਂਦੇ ਸੀਗੇ ਉਹ ਜੈਨ ਸੰਘ ਦੇ ਵਿੱਚ ਰਹਿੰਦੇ ਸੀ, ਉਹਨਾਂ ਨੂੰ ਭਿਕਸ਼ੂ ਤੇ ਭਿਕਸ਼ੂਣੀਆਂ ਕਹਿੰਦੇ ਸੀਗੇ। ਫਿਰ ਅੱਗੇ ਆ ਗਈ ਤਿੰਨ ਰਤਨ, ਤਿੰਨ ਰਤਨ, ਤਿੰਨ ਰਤਨ। ਤਿੰਨ ਰਤਨ ਕਿਹੜੇ ਨੇ ਜੈਨ ਧਰਮ ਦੇ? ਸੱਚਾ ਗਿਆਨ, ਵੀ ਸੱਚਾ ਗਿਆਨ ਹਾਸਲ ਕਰੋ। ਸੱਚਾ ਵਿਸ਼ਵਾਸ ਜਾਂ ਸਰਧਾ, ਵੀ ਜਿਹੜੀ ਤੁਹਾਡੀ ਸ਼ਰਧਾ ਹੋਣੀ ਚਾਹੀਦੀ ਆ ਉਹ ਵੀ ਸੱਚੀ ਹੋਣੀ ਚਾਹੀਦੀ ਆ, ਤੁਹਾਨੂੰ ਆਪਣੇ ਗੁਰੂ 'ਚ ਵਿਸ਼ਵਾਸ ਹੋਣਾ ਚਾਹੀਦਾ। ਤੀਸਰਾ ਸੱਚਾ ਆਚਰਣ ਜਾਂ ਕਰਮ, ਠੀਕ ਹੈ, ਜਿਹੜਾ ਵੀ ਕੋਈ ਕੰਮ ਕਰੋ ਉਹ ਪੂਰਾ ਮਨ ਲਾ ਕੇ ਸੱਚੇ ਤੌਰ 'ਤੇ ਕੀਤਾ ਜਾਵੇ। ਇਹ ਤਿੰਨ ਰਤਨ ਨੇ: ਸੱਚਾ ਗਿਆਨ, ਸੱਚਾ ਵਿਸ਼ਵਾਸ, ਸੱਚਾ ਕਰਮ।
ਤੇ ਜੈਨ ਧਰਮ ਦੇ ਗ੍ਰੰਥਾਂ ਨੂੰ ਅੰਗ ਕਿਹਾ ਜਾਂਦਾ ਗਾ। ਠੀਕ ਹੈ ਜੀ, ਜੈਨ ਧਰਮ ਦੇ ਜਿੰਨੇ ਵੀ ਗ੍ਰੰਥ ਉਹਨਾਂ ਨੂੰ ਅੰਗ ਕਹਿੰਦੇ ਨੇ। ਅੱਗੇ ਜੈਨ ਸਾਹਿਤ ਦੇਖ ਲੈਂਦੇ ਹਾਂ ਕਿਹੜੇ ਕਿਹੜੇ ਗ੍ਰੰਥ ਲਿਖੇ ਗਏ ਨੇ। ਗ੍ਰੰਥ ਹੈਗਾ ਜੀ ਕਲਪ ਸੂਤਰ, ਇਹ ਲਿਖਿਆ ਸੀ ਭੱਦਰਬਾਹੂ ਨੇ ਲਿਖਿਆ ਸੀ ਕਲਪ ਸੂਤਰ, ਜੋ ਮਹਾਵੀਰ ਸਵਾਮੀ ਦੀ ਜ਼ਿੰਦਗੀ ਬਾਰੇ ਆ, ਮਹਾਂਵੀਰ ਸਵਾਮੀ ਦੀ ਜ਼ਿੰਦਗੀ ਬਾਰੇ ਲਿਖਿਆ, ਸੰਸਕ੍ਰਿਤ ਭਾਸ਼ਾ ਦੇ ਵਿੱਚ ਇਹ ਲਿਖਿਆ ਗਿਆ ਕਲਪ ਸੂਤਰ। ਇੱਕ ਹੈ ਪਰਿਸ਼ਿਸ਼ਟ ਪ੍ਰਭ, ਪਰਿਸ਼ਿਸ਼ਟ ਪ੍ਰਭ ਇਹ ਲਿਖਿਆ ਜੀ ਹੇਮਚੰਦਰ ਜੀ ਨੇ, ਹੇਮਚੰਦਰ ਨੇ ਲਿਖਿਆ। ਉਸ ਤੋਂ ਬਾਅਦ ਜੈਨ ਧਰਮ ਕਿਹੜੇ ਕਿਹੜੇ ਰਾਜਿਆਂ ਨੇ ਅਪਣਾਇਆ ਗਾ? ਚੰਦਰਗੁਪਤ ਮੌਰੀਆ, ਜਿਹੜਾ ਮੌਰੀਆ ਵੰਸ਼ ਦਾ ਮੋਢੀ ਹੋਇਆ ਚੰਦਰਗੁਪਤ ਮੌਰੀਆ, ਉਹ ਪਹਿਲਾਂ ਵੈਸੇ ਹਿੰਦੂ ਧਰਮ ਨੂੰ ਮੰਨਦਾ ਸੀ। ਉਹਨਾਂ ਨੇ ਫਿਰ ਅੰਤਮ ਸਮੇਂ ਵੀ ਜਮਾ ਆਖਰੀ ਟਾਈਮ ਵੀ ਹੁਣ ਉਹਨਾਂ ਦੀ ਮੌਤ ਹੋਣ ਵਾਲੀ ਹੈ ਜਾਂ ਥੋੜ੍ਹਾ ਟਾਈਮ ਰਹਿ ਗਿਆ, ਤਾਂ ਉਹਨਾਂ ਨੇ ਅੰਤਮ ਸਮੇਂ ਜੈਨ ਧਰਮ ਅਡਾਪਟ ਕੀਤਾ ਸੀ ਚੰਦਰਗੁਪਤ ਮੌਰੀਆ ਨੇ। ਉਦੈਨ ਚੰਦੇਲ ਰਾਜੇ ਹੋਏ ਨੇ, ਇਹਨਾਂ ਨੇ ਜੈਨ ਧਰਮ ਅਡਾਪਟ ਕੀਤਾ। ਸਭ ਤੋਂ ਵਪਾਰੀ ਲੋਕਾਂ ਨੇ, ਵਪਾਰੀਆਂ ਨੇ ਜੈਨ ਧਰਮ ਨੂੰ ਅਪਣਾਇਆ ਸੀਗਾ। ਉਸ ਤੋਂ ਬਾਅਦ ਕੀ ਹੋਇਆ ਜੀ, ਜੈਨ ਧਰਮ ਦੋ ਭਾਗਾਂ ਦੇ ਵਿੱਚ ਵੰਡ, ਜੈਨ ਧਰਮ ਦੇ ਦੋ ਟੁਕੜੇ ਹੋ ਗਏ, ਜੋ ਮਤਲਬ ਦੋ ਸੰਪਰਦਾਵਾਂ ਬਣ ਗਈਆਂ ਜੈਨ ਧਰਮ ਦੀਆਂ। ਹਰੇਕ ਧਰਮ ਦੇ ਵਿੱਚ ਹੀ ਹੋਇਆ, ਬੁੱਧ ਧਰਮ ਦੇ ਵਿੱਚ ਵੀ ਦੋ ਸੰਪਰਦਾਵਾਂ ਬਣੀਆਂ ਸੀਗੀਆਂ। ਇਸ ਤਰ੍ਹਾਂ ਹੁਣ ਜੈਨ ਧਰਮ ਦੇ ਵਿੱਚ ਵੀ ਦੋ ਸੰਪਰਦਾਵਾਂ ਹੋ ਗਈਆਂ। ਦੋ ਭਾਗਾਂ ਦੇ ਵਿੱਚ ਜੈਨ ਪਹਿਲੀ ਜੈਨ ਸਭਾ ਤੋਂ ਬਾਅਦ ਚੰਦਰਗੁਪਤ ਮੌਰੀਆ ਦੇ ਸਮੇਂ ਨਾ ਪਹਿਲੀ ਜੈਨ ਸਭਾ ਹੋਈ ਸੀ। ਦੋ ਹੀ ਜੈਨ ਸਭਾਵਾਂ ਹੁੰਦੀਆਂ ਨੇ, ਜਿਵੇਂ ਬੋਧ ਚਾਰ ਹੁੰਦੀਆਂ ਨੇ ਬੁੱਧ ਧਰਮ ਦੀਆਂ, ਤੇ ਇਹਦੇ ਵਿੱਚ ਜੈਨ ਸਭਾਵਾਂ ਦੋ ਹੋਈਆਂ ਸੀ। ਪਹਿਲੀ ਜੈਨ ਸਭਾ ਚੰਦਰਗੁਪਤ ਮੌਰੀਆ ਦੇ ਸਮੇਂ ਹੋਈ ਸੀ ਤੇ ਉਸ ਸਮੇਂ ਫਿਰ ਕਹਿ ਲਈਏ ਵੀ ਜੈਨ ਧਰਮ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ। ਪਹਿਲੇ ਕੌਣ ਸੀ? ਪਹਿਲੇ ਸੀਗੇ ਜੀ ਸਵੈਤਾਂਬਰ। ਸਵੈਤਾਂਬਰ ਇਹ ਜਿਹੜੇ ਸੀਗੇ ਇਹ ਚਿੱਟੇ ਰੰਗ ਦੇ ਕੱਪੜੇ ਪਾਉਂਦੇ। ਇਹਨਾਂ ਦਾ ਮੋਢੀ ਕੌਣ ਸੀ? ਸਥੂਲ ਭੱਦਰ ਸੀਗਾ। ਸੱਸਾ ਸਵੈਤਾਂਬਰ ਤੇ ਸੱਸਾ ਸਥੂਲ ਭੱਦਰ ਤੇ ਸਫੈਦ ਮਤਲਬ ਚਿੱਟੇ ਹੀ ਕੱਪੜੇ ਪਾਉਂਦੇ ਸੀ। ਸਫੈਦ, ਸਫੈਦ ਤੋਂ ਸਵੈਤਾਂਬਰ ਬਣਿਆ। ਸਫੈਦ ਵੀ ਆਪਾਂ ਸਫੈਦ ਕੱਪੜੇ ਪਾਉਣੇ, ਚਿੱਟੇ ਪਾਉਣੇ, ਸਵੈਤਾਂਬਰ ਬਣ ਗਏ। ਸਥੂਲ ਭੱਦਰ ਇਹ ਮੋਢੀ ਸੀਗਾ। ਹੁਣ ਜਿਹੜੀ ਦੂਸਰੀ ਸੰਪਰਦਾ ਬਣੀ ਆ ਉਹਦਾ ਨਾਂ ਸੀ ਦਿਗੰਬਰ। ਮਤਲਬ ਜੈਨ ਧਰਮ ਦੀਆਂ ਕਿਹੜੀਆਂ ਦੋ ਸੰਪਰਦਾਵਾਂ ਬਣਦੀਆਂ ਨੇ, ਇੱਕ ਦਾ ਨਾਂ ਸਵੈਤਾਂਬਰਾ, ਦੂਜਾ ਦਿਗੰਬਰਾ। ਜਿਵੇਂ ਬੁੱਧ ਧਰਮ ਦੇ ਵਿੱਚ ਹੀਣ ਜਾਨ ਤੇ ਮਹਾਂਜਾਨ ਬਣੀਆਂ ਸੀਗੀਆਂ, ਹੁਣ ਇੱਥੇ ਸਵੈਤਾਂਬਰ ਤੇ ਦਿਗੰਬਰ। ਹੁਣ ਜਿਹੜੇ ਦਿਗੰਬਰ ਸੀ ਇਹ ਕਹਿੰਦੇ ਭਾਈ ਅਸੀਂ ਕੱਪੜੇ ਨਹੀਂ ਪਾਉਣੇ, ਨੰਗੇ ਰਹਿਣਾ ਹੈਗਾ। ਇਹ ਨੰਗੇ ਰਹਿੰਦੇ ਸੀਗੇ ਤੇ ਇਹਨਾਂ ਦਾ ਮੋਢੀ ਕੌਣ ਸੀ? ਭੱਦਰ ਬਾਹੂ ਸੀ। ਜਿਹੜਾ ਬੰਦਾ ਹੁਣ ਨੰਗਾ ਰਹੂ ਉਹ ਭੱਦਾ ਹੀ ਲੱਗੂ, ਤਾਂ ਇਹ ਐਂ ਯਾਦ ਰੱਖ ਲਿਓ ਭੱਦਰ ਬਾਹੂ, ਇਹਨਾਂ ਦਾ ਮੋਢੀ ਭੱਦਰ ਬਾਹੂ ਸੀ। ਇਹਨਾਂ ਨੇ ਦੱਖਣ ਭਾਰਤ ਦੇ ਵਿੱਚ ਜੈਨ ਧਰਮ ਨੂੰ ਫੈਲਾਇਆ ਸੀ। ਠੀਕ ਹੈ ਜੀ, ਭੱਦਰ ਬਾਹੂ ਨੇ ਦੱਖਣ ਭਾਰਤ ਦੇ ਵਿੱਚ ਜੈਨ ਧਰਮ ਨੂੰ ਫੈਲਾਇਆ। ਹੋਈਆਂ ਸੀ, ਉਹ ਹੋਈਆਂ ਸੀ। ਪਹਿਲੀ ਜੈਨ ਸਭਾ ਹੋਈ ਸੀ ਜੀ ਪਾਟਲੀਪੁੱਤਰ ਦੇ ਵਿੱਚ 22 ਸੀ ਚੰਦਰਗੁਪਤ ਮੌਰੀਆ ਦੇ ਸਮੇਂ, ਚੰਦਰਗੁਪਤ ਮੌਰੀਆ ਸੀ ਪੁੱਤਰ ਦੇ ਵਿੱਚ। ਦੂਸਰੀ ਸਭਾ ਹੋਈ ਸੀ ਬਲਵੀ ਦੇ ਵਿੱਚ, ਕਦੋਂ ਹੋਈ ਸੀ? 512 AD ਦੇ ਵਿੱਚ। ਉੱਥੇ ਵੀ ਦੇਸੀ ਰਾਜਾ ਸੀ, ਬਲਵੀ ਹੈਗਾ ਗੁਜਰਾਤ ਦੇ ਵਿੱਚ, ਉਹਦਾ ਨਾਂ ਸੀ ਦੇਵਰਧੀਕਾ, ਉਹਦੇ ਸਮੇਂ ਹੋਈ। ਤੇ ਮੰਦਰਾਂ ਦਾ ਨਿਰਮਾਣ ਸੀਗਾ। ਇਹ ਜਿਹੜੇ ਖਜੁਰਾਹੋ ਦੇ ਮੰਦਰ ਆ ਗਏ ਨਾ, ਕਈ ਵਾਰੀ ਇਹ ਪੁੱਛ ਲੈਂਦੇ ਆ ਵੀ ਖਜੁਰਾਹੋ ਦੇ ਪ੍ਰਸਿੱਧ ਮੰਦਰ ਨੇ ਕਿਹੜੇ ਧਰਮ ਨਾਲ ਰਿਲੇਟਡ ਨੇ, ਸੰਬੰਧਿਤ ਨੇ, ਉਹ ਜੈਨ ਧਰਮ ਦੇ ਨਾਲ ਆ। ਨਿਰਮਾਣ ਕਿਹਨੇ ਕਰਵਾਇਆ ਸੀਗਾ ਜੀ? ਚੰਦੇਲ ਸ਼ਾਸਕ ਦੇ ਵਿੱਚ ਇਹ ਮੰਦਰ ਬਣਵਾਏ ਸੀ, ਇਹ ਜੈਨ ਧਰਮ ਨਾਲ ਰਿਲੇਟਡ ਮੰਦਰ ਨੇ। ਦਿਲਵਾੜਾ ਜਾਂ ਦਿਲਹਾੜਾ ਵੀ ਕਹਿੰਦੇ, ਦਿਲਵਾੜਾ ਇਹ ਮੰਦਰ ਕਿੱਥੇ ਆ ਜੀ? ਮਾਊਂਟ ਆਬੂ, ਰਾਜਸਥਾਨ ਦੇ ਵਿੱਚ। ਉਹ ਵੀ ਜੈਨ ਧਰਮ ਦੇ ਨਾਲ ਰਿਲੇਟਡ ਆ, ਉਹ ਉੱਥੇ ਚਾਲੁਕਿਆ ਰਾਜਾ ਨੇ ਬਣਵਾਏ ਸੀਗੇ। ਅੱਗੇ ਬਾਇਓਗ੍ਰਾਫੀ, Mahavir swami ਜੀ ਦੀ ਜਿਹੜੀ ਬਾਇਓਗ੍ਰਾਫੀ ਆ ਉਹਦਾ ਨਾਂ ਹੈਗਾ ਵਰਧਮਾਨ ਚਰਿੱਤ। ਵਰਧਮਾਨ ਚਰਿੱਤ ਉਹ ਲਿਖੀ ਕਿਹਨੇ ਸੀਗੀ ਜੀ? ਅਸਾਗਾ ਨੇ ਲਿਖੀ ਹੈ, ਉਹਦਾ ਰਾਈਟਰ ਕੌਣ ਆ? ਅਸਾਗਾ। ਤੇ ਇੱਕ ਜੈਨ ਧਰਮ ਦੇ ਨਾਲ ਸਭ ਤੋਂ ਵੱਡੀ ਮੂਰਤੀ ਉਹ ਸ਼ਰਵਣ ਬੇਲਗੋਲਾ 'ਚ ਬਣੀ ਆ ਤੇ ਉਹ ਗੁੰਮਤੇਸ਼ਵਰ ਦੀ ਮੂਰਤੀ ਹੈ ਜੀ। ਜੇ ਵੀਡੀਓ ਪਸੰਦ ਆਈ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।